ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖਦੇ ਹੋਣੇ ਆ ਵੀ ਆਹ ਖਨੌਰੀ ਬਾਰਡਰ ਦਾ ਰਸਤਾ ਆ, ਇੱਧਰ ਟਰਾਲੀਆਂ ਲੱਗੀਆਂ, ਇੱਧਰ ਵੀ ਟਰਾਲੀਆਂ ਲੱਗੀਆਂ। ਇੱਕ ਤੁਹਾਨੂੰ ਚੀਜ਼ ਦਿਖਾਲਣ ਲੱਗੇ ਆ, ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਲਣ ਲੱਗੇ ਆ। ਅੰਦੋਲਨ ਦੇ ਵਿੱਚ ਵੀਰ ਹੁਣਾਂ ਨੇ ਕੀ ਕੀਤਾ ਆ, ਦੇਖ ਲਓ ਵੀ ਆ ਫਰਸ਼ ਦੇ ਉੱਤੇ ਖੜੇ ਆ। ਇਹ ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਨੇ ਕੀਤਾ ਕੀ ਆ। ਅਹ ਬਾਬਾ ਜੀ, ਇਹ ਕੀ ਪ੍ਰਬੰਧ ਕੀਤਾ ਜੀ?
ਇਹ ਭਾਈ ਬਾਥਰੂਮ ਲੈਟਰਿੰਗ ਵੀ ਜਿਹੜਾ ਬਾਹਰ ਜਾਣ ਨੂੰ ਮੁਸ਼ਕਲ ਤਾਂ ਉਹ ਬਣਾਉਣ ਲੱਗੇ ਆ।
ਅੱਛਾ ਭਾਜੀ, ਇਹ ਪੱਕੇ ਪ੍ਰਬੰਧ ਕਰਤੇ ਆ?
ਹਾਂਜੀ ਹਾਂਜੀ, ਪੱਕੇ ਹੀ ਪ੍ਰਬੰਧ ਨੇ ਜੀ।
ਮਤਲਬ ਕਿੰਨਾ ਕੁ ਚਿਰ ਚੱਲੂਗਾ ਮੋਰਚਾ ਤੁਹਾਨੂੰ ਲੱਗਦਾ ਹੈ?
ਇਹ ਤਾਂ ਕੋਈ ਪਤਾ ਨਹੀਂ ਜੀ, ਅਨਲਿਮਟਿਡ ਹੈ।
ਤੇ ਤੁਸੀਂ ਆਪਣੇ ਪ੍ਰਬੰਧ ਪੱਕੇ ਕਰ ਦਿੱਤੇ ਆ?
ਅਸੀਂ ਆਪਣੇ ਪ੍ਰਬੰਧ ਪੱਕੇ ਕਰ
ਇਹ ਭਾਜੀ ਕੀ ਸੋਚ ਕੇ ਕੀਤੇ ਇਹ ਪ੍ਰਬੰਧ?
ਦੇਖੋ, ਹੁਣ ਸਰਕਾਰਾਂ ਜਿਵੇਂ ਮਿ- ਮੱਠੀਆਂ ਚੱਲ ਰਹੀਆਂ, ਠੀਕ ਹੈ ਜੀ, ਕੋਈ ਗੱਲਬਾਤ ਦਾ ਸੱਦਾ ਨਹੀਂ ਆ ਰਿਹਾ, ਇਹ ਹਿਸਾਬ ਨਾਲ ਲੱਗਦਾ ਵੀ ਲੰਬਾ ਚੱਲੂ, ਇਹ ਆਪਣਾ ਪ੍ਰਬੰਧ ਕਰ ਰਹੇ ਆ।
ਤੇ ਮ- ਅਹ ਤੁਹਾਨੂੰ ਜਿੱਦਾਂ ਖੱਤਿਆਂ ਵਿੱਚ ਉੱਥੇ ਜਿੱਦਾਂ ਮਤਲਬ ਕਣਕ ਬੀਜੀ ਹੋਈ ਆ, ਵੀ ਕਿਸੇ ਵੀਰ ਦਾ ਨੁਕਸਾਨ ਵੀ ਨਾ ਹੋਵੇ, ਮਤਲਬ ਇਹ ਚੀਜ਼ ਸੋਚ ਕੇ ਤੇ ਵੀ ਆਹ ਰਾਸਤੇ ਦੇ ਉੱਤੇ ਨਾਲ ਹੀ ਇਹ ਪ੍ਰਬੰਧ ਕਰ ਦਿੱਤਾ ਗਿਆ ਨਾ।
ਹਾਂਜੀ ਹਾਂਜੀ, ਦੇਖੋ ਬਜ਼ੁਰਗਾਂ ਨੂੰ ਬੜਾ ਔਖਾ ਹੋ ਜਾਂਦਾ ਮੀਂਹ ਕਣੀ ਵਿੱਚ ਨਾ, ਬਜ਼ੁਰਗ ਬੰਦਿਆਂ ਨੂੰ ਬੜਾ ਔਖਾ ਹੋ ਜਾਂਦਾ, ਵੱਟਾਂ ਦੀ ਤਿਲਕਣ ਹੋ ਜਾਂਦੀ ਆ, ਗਿਰ ਜਾਂਦੇ ਆ, ਸੱਟ ਦਾ ਡਰ ਆ, ਇਸ ਕਰਕੇ ਇਹ ਪ੍ਰਬੰਧ ਕਰਨ ਲੱਗੇ ਅਸੀਂ।
ਇਹ ਕੱਲ ਤੱਕ ਹੋ ਜਾਊਗਾ ਤਿਆਰ ਜੀ ਇਹ?
ਹਾਂਜੀ ਹਾਂ, ਕੱਲ ਨੂੰ ਹੋ ਜਾਊਗਾ ਤਿਆਰ।
ਇਹ ਕਿੰਨੇ ਮਤਲਬ ਜਿੱਦਾਂ ਬਾਥਰੂਮ ਬਣਾਤੇ ਇੱਥੇ ਪੱਕੇ ਜੀ?
ਉਰੇ ਮਤਲਬ ਇੱਕ ਤਾਂ ਬਾਥਰੂਮ ਬਣ ਜਾਊਗਾ, ਇੱਕ ਨਾ ਆਪਣੇ ਲੈਟਰਿੰਗ ਉਹ ਤਾਂ ਬਣ ਜਾਊਗਾ।
ਹਾਂਜੀ। ਹਾਂਜੀ ਦੋਸਤੋ, ਇਹ ਬਜ਼ੁਰਗਾਂ ਦੇ ਲਈ ਲੈਟਰਿੰਗ ਬਾਥਰੂਮ ਪੱਕੇ ਬਣਨ ਲੱਗ ਪਏ ਆ। ਇੱਧਰ ਬਜ਼ੁਰਗ ਵੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਬਾਬਾ ਜੀ, ਇਹ, ਇਹ ਤੁਹਾਨੂੰ ਕੀ ਦਿੱਕਤ ਆਉਂਦੀ ਹੁੰਦੀ ਸੀ ਜਦੋਂ ਮਤਲਬ ਜਿੱਦਾਂ ਬਾਹਰ ਹੁਣ ਖੱਤਿਆਂ 'ਚ ਜਾਣਾ ਪੈਂਦਾ ਸੀ ਤੇ ਆਪਾਂ ਚਲੋ ਗਿੱਝੇ ਤੇ ਨਹੀਂ ਉਹਨਾਂ ਚੀਜ਼ਾਂ ਦੇ, ਹੁਣ ਮਜਬੂਰੀ ਬਸ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਵਰਤੋਂ ਕਰਨੀ ਪੈਂਦੀ ਹੈ।
ਦੇਖੋ ਜੀ, ਇਹ ਜਿਹੜੇ ਅ, ਫਸਲ ਆ, ਇਹ ਵੀ ਸਾਡੇ ਕਿਸਾਨਾਂ ਦੀ ਆ, ਇਹਨਾਂ ਦਾ ਨੁਕਸਾਨ ਹੁੰਦਾ ਤਾਂ ਅਸੀਂ ਇਹ ਚਾਹੁੰਦਾ ਨਹੀਂ ਚਾਹੁੰਦੇ ਨਹੀਂ। ਸੋ ਹੁਣ ਇੱਥੇ ਇਹ ਨਹੀਂ ਪਤਾ ਵੀ ਕਿੰਨਾ ਚਿਰ ਲੱਗਣਾ ਸਾਡਾ, ਅਸੀਂ ਕਿਹਾ ਵੀ ਆਪਣਾ ਪ੍ਰਬੰਧ ਕਰੀਏ, ਇਹ ਇਸ ਕਰਕੇ ਅਸੀਂ ਆਪਣਾ ਪੱਕਾ ਪ੍ਰਬੰਧ ਕਰਨ ਲੱਗੇ ਹਾਂ।
ਤੇ ਉਹ ਅੱਗੇ ਕੀ ਪਲੈਨਿੰਗ ਹੈ, ਇਦੋਂ ਬਾਅਦ ਚ ਹੋਰ ਕੀ ਕਰਨਾ, ਮਤਲਬ ਇੱਥੇ ਚਾਰ ਦੀਵਾਰੀ ਵੀ ਕਰੋਗੇ?
ਹਾਂ, ਇਹਦੇ ਆਲੇ ਦੁਆਲੇ ਨਾ ਉਹ ਦੂਆ ਬਣਾਵਾਂਗੇ, ਲੋਹੇ ਦੇ ਬਾ- ਲਾਵਾਂਗੇ।
ਮਤਲਬ ਟੈਂਪਰੇਰੀ, ਮਤਲਬ ਜੇ ਕਦੇ ਪੱਟਣਾ ਵੀ ਪੈਂਦਾ ਕੱਲ ਨੂੰ ਆਪਣਾ ਮਸਲਾ ਵੀ ਹੱਲ ਹੋ ਜਾਂਦਾ, ਫਿਰ ਆਪਾਂ ਮਤਲਬ ਪੱਟ ਸਕਦੇ ਹਾਂ।
ਟੈਂਪਰੇਰੀ ਜੇ ਮ- ਮਸਲਾ ਹੱਲ ਹੈ, ਫਿਰ ਤਾਂ ਅਸੀਂ ਛੱਡ ਕੇ ਚੱਲ ਜਾਣਾ, ਫਿਰ ਇਹ ਪੱਟ ਕੇ ਚੋਂ ਕੀ ਨਿਕਲਣਾ?
ਛੱਡੇ ਜਾਣੇ ਆ ਜੀ ਫਿਰ।
ਇਹ ਤਾਂ ਛੱਡੇ ਜਾਣੇ ਆ। ਐ- ਐਸ ਤਾਂ ਹੈਗਾ ਇਹ ਪੱਕਾ ਕੰਮ, ਚਾਹੇ ਸਾਲ ਲੱਗ ਜਾਵੇ, ਚਾਹੇ ਦੋ ਸਾਲ ਲੱਗ ਜਾਵੇ, ਜਿੰਨਾ ਚਿਰ ਮਰਜ਼ੀ ਲੱਗ ਜਾਵੇ, ਉਨਾ ਚਿਰ ਅਸੀਂ ਇੱਥੇ ਡਟ ਕੇ ਰਹਾਂਗੇ।
ਮਤਲਬ ਕੋਈ
ਹੁਣ ਸਾਡੇ ਇੱਕ ਸੌ ਗਿਆਰਾਂ ਬੰਦੇ ਉੱਥੇ ਮੋਰਚੇ ਤੇ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਨੇ ਦੇਖੋ ਕੀ ਸੋਚਿਆ, ਅਸੀਂ ਹੁਣ ਉਹਨਾਂ ਨੂੰ ਛੱਡ ਕੇ ਥੋੜ੍ਹਾ ਜਾਵਾਂਗੇ ਅਸੀਂ, ਉਹ ਤੇ ਬਾਅਦ ਫੇਰ ਜਥੇ ਤਿਆਰ ਨੇ।
ਮਤਲਬ ਜਥੇ ਅੱਗੇ ਵੀ ਤਿਆਰ ਆ ਨਾ।
ਹਾਂ ਹਾਂਜੀ ਹਾਂ, ਅੱਗੇ ਵੀ ਤਿਆਰ ਨੇ।
ਅ, ਡੱਲੇਵਾਲ ਸਾਹਿਬ ਤੋਂ ਬਾਅਦ ਇੱਕ ਸੌ ਗਿਆਰਾਂ ਜਿਹੜੇ ਵੀਰ ਆਪਣੇ ਉੱਥੇ ਆਪਣੀ ਜਾਨ ਦੀ ਬਾਜੀ ਲਾ ਕੇ ਕਿਸਾਨ ਭਰਾਵਾਂ ਲਈ, ਸਾਰੇ ਵਰਗਾਂ ਨੂੰ ਬਚਾਉਣ ਦੇ ਲਈ ਬੈਠੇ ਆ। ਸੋ ਆ ਜਿਹੜੇ ਪੱਕੇ ਪ੍ਰਬੰਧ ਆ ਇਸ ਵੇਲੇ ਮੋਰਚੇ ਦੇ ਵਿੱਚ ਕਰ ਲਏ ਆ। ਤੇ ਆ ਵੀਰ ਇੱਥੇ ਉਦੋਂ ਕੰਮ ਕਰਦੇ ਸੀ ਜਦੋਂ ਮੈਂ ਆਇਆ ਸੀਗਾ। ਅ, ਭਾਜੀ, ਇਹ ਕਿੰਨਾ ਕੁ ਟਾਈਮ ਲੱਗਾ ਤਿਆਰ ਕਰਨ ਨੂੰ?
ਇਹ ਵੀਰ ਇੱਕ ਦਿਨ ਲੱਗ ਗਿਆ ਜੀ, ਡੇਢ ਦਿਨ ਲੱਗ ਗਿਆ ਜੀ ਕੂਈ ਪੱਟਣੇ ਨੂੰ ਜੀ, ਕਾ ਤਿੰਨ ਚਾਰ ਦਿਨ ਲੱਗ ਗਏ ਲਗਭਗ ਜੀ। ਇੱਕ ਦਿਨ ਹੋਰ ਲੱਗੂਗਾ ਜੀ। ਆ ਟੂਟੀਆਂ ਦੀ ਫੀਡਿੰਗ ਕਰਾ ਦੇਣੀ ਹੈ ਜੀ ਪੱਕੇ ਤੌਰ ਤੇ, ਟੈਂਕਰ ਦੇ ਉੱਤੇ ਸਪਲਾਈ ਲਿਆਉਣੀ ਹੈ ਜੀ।
ਮਤਲਬ ਜਿੱਦਾਂ ਹੁਣ ਬੀਬੀਆਂ ਵੀ ਕੋਈ ਆਉਂਦੀਆਂ, ਜਿੱਦਾਂ ਬਜ਼ੁਰਗ ਵੀ ਆਉਂਦੀਆਂ, ਉਹ ਵੀ ਵਰਤ ਸਕਦੇ ਆ ਨਾ ਅਹ ਇੱਥੇ ਮਤਲਬ ਪ੍ਰਬੰਧ ਮਤਲਬ ਬਜ਼ੁਰਗਾਂ ਤੇ ਬੀਬੀਆਂ ਵਾਸਤੇ ਹੈ ਨਾ।
ਹਾਂਜੀ ਹਾਂਜੀ, ਉਹਨਾਂ ਉਹ ਹਾਂਜੀ ਵਰਤ ਸਕਦੇ ਆ ਜੀ। ਜ਼ਿਆਦਾਤਰ ਉਹਨਾਂ ਵਾਸਤੇ ਬਣਾਈ ਹੈ ਜੀ ਅਸੀਂ। ਹਾਂਜੀ, ਬਜ਼ੁਰਗਾਂ ਵਾਸਤੇ, ਬੀਬੀਆਂ ਵਾਸਤੇ ਜੀ। ਹਾਂਜੀ।
ਹਾਂਜੀ ਅਹ ਦੋਸਤੋ, ਇਹ ਇਸ ਵੇਲੇ ਖਨੌਰੀ ਬਾਰਡਰ ਦੇ ਉੱਤੇ ਆ ਦੇਖ ਲਓ, ਆ ਵੀਰ ਹੁਣਾਂ ਨੇ ਪੈਪ ਪੂਪ ਵੀ ਲੈ ਆਂਦੇ ਆ। ਇਹ ਭਾਜੀ ਕੀ ਕਰਨੇ ਪੈਪ?
ਇਹ ਪਲੰਬਰ ਦਾ ਕੰਮ ਹੋਊਗਾ ਜੀ, ਟੁੱਟੀਆਂ ਦੀ ਸਪਲਾਈ ਆਊਗੀ, ਪਾਣੀ ਆਊਗਾ ਜੀ ਇਹਦੇ ਵਿੱਚ।
ਇਹ ਪਾਣੀ ਮਤਲਬ ਜਿਹੜੀਆਂ ਤੁਸੀਂ ਟੈਂਕੀਆਂ ਆ ਉਹਨਾਂ ਵਿੱਚੋਂ ਲਾਉਂਗੇ?
ਹਾਂਜੀ ਹਾਂਜੀ।
ਅਹ ਬਜ਼ੁਰਗੋ, ਕਿੱਦਾਂ ਇਹਦੇ ਨਾਲ ਸੌਖ ਹੋ ਜੂਗੀ ਥੋੜੀ, ਆਰਾਮ ਆਜੂ, ਆਰਾਮ ਮਿਲੂਗਾ? ਮਤਲਬ ਜਿੱਦਾਂ ਦੂਰ ਜਾਣਾ ਪੈਂਦਾ।
ਹਾਂਜੀ ਹਾਂ, ਨਾ ਨਾ, ਆਰਾਮ ਹੈ ਜੀ, ਬਹੁਤ ਸੁਖਾਲਾ ਹੋ ਗਿਆ ਲਵੇ, ਦੂਰ ਜਾਣਾ ਔਖਾ।
ਮਤਲਬ ਇੱਥੇ ਤੁਹਾਡਾ ਪਿੰਡ ਕਿਹੜਾ ਜੀ?
ਪੋਲਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ।
ਫਤਿਹਗੜ੍ਹ ਸਾਹਿਬ ਚ ਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਕਮਾਲੂ ਜੀ, ਸਬਾਇਚ ਕਮਾਲੂ।
ਇਹ ਕਿੱਥੇ ਪੈਂਦਾ ਜੀ?
ਇਹ ਮੌੜ ਮੰਡੀ ਲੱਗੇ ਜੀ।
ਮੌੜ ਮੰਡੀ ਤੇ। ਮਤਲਬ ਤੁਸੀਂ ਵੀ ਇੱਥੇ ਸੇਵਾ ਕਰਦੇ।
ਹਾਂਜੀ, ਪੁੱਗੇ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਆਇਆਂ ਨੂੰ?
ਸਾਨੂੰ ਆਏ ਨੂੰ ਹੋ ਗਏ ਜੀ, ਜਦੋਂ ਦੇ ਇੱਥੇ ਧਰਨਾ ਲੱਗਿਆ ਉਦੋਂ ਦੇ ਆਏ ਆ।
ਆ ਦੇਖ ਲਓ ਜੀ, ਇਹ ਯੋਧੇ ਉਹ ਆ ਜਿਹੜੇ ਆਪਣੀਆਂ ਹੱਕੀ ਮੰਗਾਂ ਦੇ ਲਈ ਆਪਣੀਆਂ ਨਸਲਾਂ ਤੇ ਫਸਲਾਂ ਨੂੰ ਤੇ ਅ, ਪੰਜਾਬ ਨੂੰ ਬਚਾਉਣ ਲਈ ਅੱਜ ਰਾਹਾਂ ਦੇ ਉੱਤੇ ਆਣ ਕੇ ਆਪਣੇ ਘਰ ਵਸਾ ਕੇ ਬੈਠੇ ਆ। ਸੋ ਇਹ ਮੈਂ ਤੁਹਾਨੂੰ ਦ੍ਰਿਸ਼ ਦਿਖਾ ਲੈਣਾ ਸੀਗਾ ਤੇ ਆਪਣਾ ਕਮੈਂਟ ਕਰਕੇ ਤੇ ਆਪਣੀ ਰਾਏ ਵੀ ਦਿਓ ਤੇ ਨਾਲੇ ਇੱਥੇ ਖਨੌਰੀ ਬਾਰਡਰ ਤੇ ਪਹੁੰਚਣ ਦੀ ਅ, ਯਤਨ ਕਰੋ ਪਹੁੰਚਣ ਦਾ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।